ਦੇਖੋ, ਜਿਹੜੀਆਂ ਪਖੰਡ ਦੀਆਂ ਦੁਕਾਨਾਂ ਨੇ, ਜਿਹੜਾ ਸਿੱਖ ਧਰਮ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਮੁਸਲਮਾਨ ਧਰਮ ਦਾ ਵੀ ਸਤਿਕਾਰ ਆ, ਈਸਾਈ ਧਰਮ ਦਾ ਵੀ ਸਤਿਕਾਰ ਆ, ਸਨਾਤਨ ਧਰਮ ਦਾ ਵੀ ਸਤਿਕਾਰ ਕਰਦੇ ਹਾਂ ਅਸੀਂ, ਬੋਧੀ ਧਰਮ ਦਾ, ਜੈਨ ਸਭ ਦਾ ਸਤਿਕਾਰ ਕਰਦੇ ਹਾਂ। ਪਰ ਜਿਹੜਾ ਪਖੰਡਵਾਦ ਦੇ ਨਾਲ ਗੁਰੂ ਸਾਹਿਬ ਨੇ ਪਹਿਲਾਂ ਤੋਂ ਹੀ ਉਹਦਾ ਵਿਰੋਧ ਕੀਤਾ। ਅੱਜ ਵੀ ਜਿਹੜਾ ਪਖੰਡਵਾਦ ਆ, ਈਸਾਈ ਧਰਮ ਦੇ ਵਿੱਚ ਪਖੰਡਵਾਦ ਵੱਡਾ ਵੱਧ ਗਿਆ। ਜਿਹੜੇ ਆ ਪਾਸਟਰ ਦੇ ਨਵੇਂ ਉੱਠੇ ਨੇ, ਨਰੂਲੇ ਵਰਗੇ, ਵੱਡੇ ਵੱਡੇ ਇਕੱਠ ਕਰਦੇ ਨੇ ਲੱਖਾਂ ਦੇ। ਪੁਰਾਤਨ ਬਾਈਬਲ ਦੇ ਵਿੱਚ ਜਿਹੜਾ ਸਾਇਰਸ ਆਫ the king ਰਾਜਾ ਹੋਇਆ ਇੱਕ ਕਈ ਹਜ਼ਾਰ ਸਾਲ ਪਹਿਲਾਂ, ਉਹਨੂੰ ਕੌੜਾ ਕੰਬੋਜੀਆਂ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਉਹਨੂੰ ਕੁਰੂ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਉਹਨੂੰ ਕੁਰਸ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਜਿਹਦੀਆਂ ਕਹਾਣੀਆਂ ਬਾਈਬਲ ਦੇ ਵਿੱਚ ਮੌਜੂਦ ਨੇ। ਤੇ ਉਹਦੀਆਂ ਕਹਾਣੀਆਂ ਜਿਹੜਾ ਉਹ ਬਾਈਬਲ ਦੇ ਵਿੱਚ ਮੌਜੂਦ ਨੇ, ਉਹਦੀਆਂ ਸਾਖੀਆਂ ਕੁਰਾਨ ਦੇ ਵਿੱਚ ਮੌਜੂਦ ਨੇ, ਅੱਡੋ ਅੱਡੀ ਨਾਵਾਂ ਨਾਲ ਯਾਦ ਕੀਤਾ ਜਾਂਦਾ। ਜਿਹੜੇ ਉਹਨਾਂ ਦੇ ਪਰਿਵਾਰ ਅੱਜ ਵੀ ਮੌਜੂਦ ਨੇ, ਉਹ ਸਿੱਖ ਨੇ, ਉਹ ਅੰਮ੍ਰਿਤਧਾਰੀ ਨੇ।
ਕਿ ਜਿਹੜੀਆਂ ਚੀਜ਼ਾਂ ਇਹਨਾਂ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿ ਸ਼ਕਤੀ ਮਾਰ ਕੇ ਇਸ ਤਰੀਕੇ ਦੇ ਨਾਲ ਕਿਸੇ ਨੂੰ ਜਵਾਇਆ ਜਾ ਸਕਦਾ, ਕਿਸੇ ਦੇ ਰੋਗ ਕੱਟੇ ਜਾ ਸਕਦੇ ਆ, ਕਿ ਉਹ ਜਿਹੜੇ ਉਹਨਾਂ ਦੇ ਪਰਿਵਾਰ ਨੇ ਉਸ ਚੀਜ਼ ਦੇ ਉੱਪਰ ਵਿਸ਼ਵਾਸ ਰੱਖਦੇ ਨੇ ਕਿ ਇਸ ਤਰ੍ਹਾਂ ਹੋ ਸਕਦਾ ਹੈ?
ਜਿਹੜੇ ਪਰਿਵਾਰ ਦੀਆਂ ਕਹਾਣੀਆਂ ਬਾਈਬਲ ਦੇ ਵਿੱਚ ਦਰਜ ਹੋਣ, ਉਹ ਆਪ ਤਾਂ ਈਸਾਈ ਬਣਿਆ ਕੋਈ ਨਹੀਂ। ਪਹਿਲਾਂ ਵੀ ਉਹ ਗੁਰੂ ਨੂੰ ਮੰਨਦਾ ਸੀ, ਸਾਇਰਸ ਸੀ ਜਿਹੜਾ ਰਾਜਾ, ਉਹ ਇੱਕ ਪਰਮੇਸ਼ਰ ਨੂੰ ਮੰਨਣ ਵਾਲਾ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ। ਅੱਜ ਵੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਰਹੇ ਨੇ ਪਰਿਵਾਰ, ਉਹ ਈਸਾਈ ਨਹੀਂ ਬਣਿਆ। ਤੇ ਫਿਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਕਿਵੇਂ ਜਿਹੜੇ ਗਰੀਬ ਸਿੱਖ ਨੇ ਉਹਨੂੰ ਕਿਵੇਂ ਈਸਾਈ ਬਣਾ ਰਹੇ ਹੋ? ਜਿਹੜੇ ਅਸਲ ਈਸਾਈ ਨੇ ਸਾਡੇ ਉਹ ਭਰਾ ਨੇ, ਅਸੀਂ ਸਤਿਕਾਰ ਕਰਦੇ ਉਹਨਾਂ ਦਾ। ਉਹ ਆ ਕੇ ਕਹਿ ਕੇ ਨਹੀਂ ਗਏ ਤੁਹਾਡੇ ਸਾਹਮਣੇ? ਅਕਾਲ ਤਖਤ ਸਾਹਿਬ ਤੇ ਵੀ ਮੀਟਿੰਗ ਹੋਈ, ਅਨੰਦਪੁਰ ਸਾਹਿਬ ਵੀ ਆਏ ਨੇ, ਉਹ ਹੁਣ ਵੀ ਮਿਲ ਕੇ ਗਏ ਨੇ ਵੀ ਜਿਹੜਾ ਪਖੰਡ ਕਰਦੇ ਨੇ, ਹੱਥ ਜਾਂ ਮਾਰਦੇ ਨੇ, ਐ ਰੋਗ ਠੀਕ ਕਰਦੇ ਨੇ, ਅਸੀਂ ਚੈਲੰਜ ਕਰਦੇ ਹਾਂ। ਇਹ ਪਖੰਡਵਾਦ ਆ ਸਾਰਾ। ਨਾ ਤਾਂ ਇਹ ਈਸਾਈ ਧਰਮ ਨੂੰ ਮੰਨਦੇ ਨੇ। ਜੇ ਇਹ ਮੰਨਦੇ ਨੇ ਈਸਾਈ ਨੂੰ, ਜੇ ਬਾਈਬਲ ਨੂੰ ਮੰਨਦੇ ਨੇ, ਫਿਰ ਸਾਡੇ ਨਾਲ ਟੇਬਲ ਟਾਕ ਤੇ ਬੈਠਣ, ਅਸੀਂ ਤਿਆਰ ਹਾਂ। ਜਿਹੜਾ ਪਰਿਵਾਰ ਦੀਆਂ ਕਹਾਣੀਆਂ ਉਹਦੇ ਵਿੱਚ ਬਾਈਬਲ ਦੇ ਵਿੱਚ ਮੌਜੂਦ ਨੇ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨ ਰਿਹਾ, ਉਹਨਾਂ ਦੇ ਪਰਿਵਾਰ ਦੇ ਅੰਮ੍ਰਿਤਧਾਰੀ ਸਿੰਘ ਨੇ, ਉਹ ਈਸਾਈ ਨਹੀਂ ਬਣੇ। ਇਹ ਕਿਵੇਂ ਈਸਾਈ ਆ ਗਏ? ਇਹ ਕਿੱਧਰ ਦੇ ਈਸਾਈ ਆ ਗਏ? ਦੱਸੋ ਤਾਂ ਸਹੀ ਮੈਨੂੰ। ਜੇ ਮੇਰੀ ਇਸ ਗੱਲ ਨੂੰ ਝੂਠ ਸਾਬਤ ਕਰ ਦੇਣ ਸਾਰੇ ਸਣੇ ਨਰੂਲਾ, ਸਾਰਿਆਂ ਨੂੰ ਚੁਣੌਤੀ ਆ ਪੂਰੇ ਭਾਰਤ ਦੇ ਜਿਹੜੇ ਈਸਾਈ ਨੇ ਉਹਨਾਂ ਨੂੰ ਕਹਿਣਾ ਮੈਂ, ਜੇ ਤੁਸੀਂ ਮੇਰੀ ਇਸ ਗੱਲ ਦਾ ਝੂਠ ਮੈਨੂੰ ਸਾਬਤ ਕਰ ਦੋ, 11,000 ਅਮਰੀਕੀ ਡਾਲਰ ਅਸੀਂ ਦੇਣ ਨੂੰ ਤਿਆਰ ਹਾਂ। ਜਦੋਂ ਉਹ ਪਰਿਵਾਰ ਸਿੱਖ ਨੇ, ਉਹ ਈਸਾਈ ਨਹੀਂ ਬਣੇ, ਫਿਰ ਦੂਜੇ ਲੋਕਾਂ ਨੂੰ ਕੀ ਅਧਿਕਾਰ ਹੈ ਪਖੰਡੀਆਂ ਨੂੰ ਵੀ ਅਸੀਂ ਈਸਾਈ ਧਰਮ ਦਾ ਪ੍ਰਚਾਰ ਕਰਦੇ ਹਾਂ, ਅਸੀਂ ਆਓ ਸਾਡਾ ਈਸਾਈ ਬਣੋ? ਇਹ ਕੌਣ ਹੁੰਦੇ ਆ? ਐਵੇਂ ਕਿਉਂ ਲੋਕਾਂ ਨੂੰ ਗੁੰਮਰਾਹ ਕਰਿਆ ਜਾ ਰਿਹਾ? ਭਾਰਤ ਦੀ ਜਿਹੜੇ ਕਾਨੂੰਨ ਆ ਉਹਦੇ ਮੁਤਾਬਕ ਕਿਸੇ ਨੂੰ ਧੱਕੇ ਨਾਲ ਈਸਾਈ ਧਰਮ ਤਬਦੀਲ ਕਰਾਉਣਾ ਇਹ ਵੱਡਾ ਗੁਨਾਹ ਗਾ। ਨਰੂਲੇ ਨੂੰ ਸਿੱਧਾ ਹੀ ਚੈਲੰਜ ਆ ਕੇ ਬੈਠੇ ਟੇਬਲ ਤੇ, ਜੇ ਉਹ ਸਾਨੂੰ ਝੂਠਾ ਸਾਬਤ ਕਰਦਾ ਸੀ ਉਹ ਉਹਨਾਂ ਦੇ ਨਾਲ ਰਲਾਂਗੇ, ਨਹੀਂ ਆਪਦਾ ਘਰੇ ਬਹਿ ਜਾਣ ਦੁਕਾਨਾਂ ਬੰਦ ਕਰਕੇ ਟੇਬਲ ਟਾਕ ਕਰਨਾ, ਅਸੀਂ ਕੋਈ ਲੜਾਈ ਨਹੀਂ ਕਰਨੀ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਮੌਜੂਦਾ ਸਮੇਂ ਦੇ ਵਿੱਚ ਧਰਮ ਦੀ ਆੜ ਦੇ ਵਿੱਚ ਬਹੁਤ ਤਰੀਕਿਆਂ ਦੇ ਨਾਲ ਵੱਖ-ਵੱਖ ਲੋਕਾਂ ਦੇ ਵੱਲੋਂ ਪਖੰਡਵਾਦ ਕੀਤਾ ਜਾਂਦਾ ਏ ਤੇ ਇਸੇ ਦੇ ਤਹਿਤ ਕਿਤੇ ਨਾ ਕਿਤੇ ਵੀ ਸੰਗੀਨ ਦੋਸ਼ ਲੱਗਦੇ ਨੇ ਕਿ ਜਿਹੜੇ ਕੁਝ ਕੁ ਪਾਸਟਰ ਨੇ ਉਹ ਆਡੰਬਰ ਰਚ ਕੇ ਜਾਂ ਇੱਕ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਪ੍ਰੋਪੇਗੈਂਡਾ ਕਰਕੇ ਜਿਹੜੇ ਬਹੁਤ ਸਾਰੇ ਲੋਕਾਂ ਨੂੰ ਭਰਮਾਇਆ ਜਾਂਦਾ ਕਿ ਇਸ ਤਰੀਕੇ ਦੀ ਸ਼ਕਤੀ ਵੱਜਦੀ ਹੈ, ਜਿਹੜੇ ਬਿਮਾਰ ਨੇ ਜਾਂ ਜਿਹੜੇ ਇਸ ਤਰੀਕੇ ਦੇ ਨਾਲ ਤਮਾਮ ਸਾਰੇ ਲੋਕ ਰੋਗੀ ਹੋ ਚੁੱਕੇ ਨੇ ਉਹਨਾਂ ਨੂੰ ਠੀਕ ਕੀਤਾ ਜਾਂਦਾ ਏ। ਇਸੇ ਦੇ ਤਹਿਤ ਅਰਬਾਂ ਖਰਬਾਂ ਦਲ ਤੋਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ ਤੇ ਨਾਲ ਹੀ ਚੈਲੰਜ ਕੀਤਾ ਹੈ। ਚੈਲੰਜ ਕੀ ਹੈ, ਖੁਲਾਸੇ ਕੀ ਨੇ, ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਮੌਜੂਦ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਖੁਲਾਸੇ ਕਰਨਾ ਚਾਹੁੰਦੇ ਹੋ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀਆਂ ਵੀਡੀਓ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜਾ ਇੱਕ ਤਰ੍ਹਾਂ ਦੇ ਨਾਲ ਇਹ ਵੀ ਮੰਨਿਆ ਜਾ ਰਿਹਾ ਕਿ ਆਡੰਬਰ ਕੀਤੇ ਜਾਂਦੇ ਨੇ ਤੇ ਰੋਗੀਆਂ ਨੂੰ ਠੀਕ ਕੀਤਾ ਜਾਂਦਾ ਹੈ, ਤੇ ਕਿਹੜੀਆਂ ਚੀਜ਼ਾਂ ਦੇ ਉੱਪਰ ਅੱਜ ਤੁਸੀਂ ਖੁਲਾਸੇ ਕਰ ਰਹੇ ਹੋ?
ਦੇਖੋ, ਜਿਹੜਾ ਅੱਜ ਦਾ ਵਿਸ਼ਾ ਆਪਣਾ ਇਹ ਜਿਸ ਤਰ੍ਹਾਂ ਹੁਣ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੁਣ ਚਰਚਾ ਦਾ ਵਿਸ਼ਾ ਬਣਾ ਹੈ ਵੀ ਜਿਹੜੇ ਈਸਾਈ ਪਾਸਟਰ ਨੇ, ਨਕਲੀ ਜਿਨ੍ਹਾਂ ਨੂੰ ਕਹਿ ਦਈਏ, ਜਿਹੜੇ ਆਏ ਦਿਨ ਵੱਡੇ ਵੱਡੇ ਇਕੱਠ ਕਰਦੇ ਨੇ, ਉੱਥੇ ਜਿਹੜੇ ਸਾਡੇ ਗਰੀਬ ਸਿੱਖ ਨੇ ਉੱਥੇ ਉਹਨਾਂ ਦਾ ਜ਼ਿਆਦਾ ਇਕੱਠ ਹੁੰਦਾ। ਉਹਨਾਂ ਨੂੰ ਭਰਮਾ ਕੇ, ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਦਾ ਧਰਮ ਤਬਦੀਲ ਕਰ ਰਹੇ ਨੇ। ਉਹ ਹੱਥ ਮਾਰਦੇ ਨੇ, ਐਂ ਡਿੱਗ ਪੈਂਦੇ ਨੇ ਜਾਂ ਕਿਸੇ ਨੂੰ ਉਠਾਲ ਦਿੰਦੇ ਨੇ ਵੀ ਅਸੀਂ ਤੁਰਤ ਸਾਹਮਣੇ ਦਿਖਾਉਂਦੇ ਨੇ ਸ਼ਕਤੀਆਂ ਆਪਦੀਆਂ ਵੀ ਆਹ ਸਾਡੇ ਸ਼ਕਤੀ ਹੈ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਪਹਿਲੀ ਗੱਲ ਤਾਂ ਜਿਹੜਾ ਬਾਈਬਲ ਆ ਉਹ ਪਵਿੱਤਰ ਇੱਕ ਗ੍ਰੰਥ ਆ ਈਸਾਈ ਧਰਮ ਦਾ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੰਨਦੇ ਹਾਂ, ਉਹ ਬਾਈਬਲ ਨੂੰ ਮੰਨਦੇ ਨੇ ਸਾਰੇ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਹੁਣ ਸਾਡੇ ਕਈ ਥਾਵੇਂ ਇਹਨਾਂ ਨੇ ਆਪਦੀ ਜਿਹੜੇ ਉਹ ਇਕੱਠ ਵੀ ਕੀਤੇ, ਉੱਥੇ ਸਾਡੇ ਨਿਹੰਗ ਸਿੰਘ ਵੀ ਗਏ। ਹੁਣ ਵੀ ਜਿਹੜੀ ਹੈਗੀ ਆ ਲੜਾਈ, ਉਹ ਇੱਕ ਦੂਜੇ ਦੇ ਪਰਚੇ ਵੀ ਕਰਾਏ ਹੋਏ ਨੇ, ਤੁਹਾਨੂੰ ਪਤਾ ਹੀ ਆ। ਬਾਬਾ ਪਿੱਛੇ ਜਲੰਧਰ ਦੇ ਵਿੱਚ ਵੀ ਇੱਕ ਵੱਡੇ ਇਕੱਠ ਰੱਖੇ ਗਏ ਸੀਗੇ ਤੇ ਇੱਕ ਦੂਜੇ ਦੇ ਪਰਚੇ ਵੀ ਕਰਾਏ ਨੇ। ਲੜਾਈਆਂ ਵੀ ਕਈ ਥਾਵੇਂ ਖੜਕੀ, ਡਾਂਗ ਵੀ ਖੜਕੀ ਆ ਸਿੰਘਾਂ ਦੀ। ਪਰ ਅਸੀਂ ਹੁਣ ਨਾ ਤਾਂ ਇਹਨਾਂ ਨੂੰ ਲੜਨਾ, ਅਸੀਂ ਟੇਬਲ ਟਾਕ ਤੇ ਇਹਨਾਂ ਨੂੰ ਚੁਣੌਤੀ ਦਿੰਦੇ ਆ ਨਰੂਲੇ ਤੱਕ। ਦੇਖੋ, ਜਿਹੜੀਆਂ ਪਖੰਡ ਦੀਆਂ ਦੁਕਾਨਾਂ ਨੇ, ਜਿਹੜਾ ਸਿੱਖ ਧਰਮ ਆ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ। ਮੁਸਲਮਾਨ ਧਰਮ ਦਾ ਵੀ ਸਤਿਕਾਰ ਆ, ਈਸਾਈ ਧਰਮ ਦਾ ਵੀ ਸਤਿਕਾਰ ਆ, ਸਨਾਤਨ ਧਰਮ ਦਾ ਵੀ ਸਤਿਕਾਰ ਕਰਦੇ ਆ ਅਸੀਂ, ਬੋਧੀ ਧਰਮ ਦਾ, ਜੈਨ, ਸਭ ਦਾ ਸਤਿਕਾਰ ਕਰਦੇ ਆ, ਜਿੰਨੇ ਵੀ ਧਰਮ ਨੇ। ਪਰ ਜਿਹੜਾ ਪਖੰਡਵਾਦ ਦੇ ਨਾਲ ਗੁਰੂ ਸਾਹਿਬ ਨੇ ਪਹਿਲਾਂ ਤੋਂ ਹੀ ਜਿਹੜਾ ਹੈਗਾ ਉਹ ਜਿਹੜਾ ਉਹਦਾ ਵਿਰੋਧ ਕੀਤਾ। ਅੱਜ ਵੀ ਜਿਹੜਾ ਪਖੰਡਵਾਦ ਆ, ਈਸਾਈ ਧਰਮ ਦੇ ਵਿੱਚ ਪਖੰਡਵਾਦ ਵੱਡਾ ਵੱਧ ਗਿਆ। ਜਿਹੜੇ ਆ ਪਾਸਟਰ ਦੇ ਨਵੇਂ ਉੱਠੇ ਨੇ ਨਰੂਲੇ ਵਰਗੇ, ਵੱਡੇ ਵੱਡੇ ਇਕੱਠ ਕਰਦੇ ਨੇ ਲੱਖਾਂ ਦੇ। ਮੈਂ ਉਹਨਾਂ ਨੂੰ ਚੈਲੰਜ ਕਰਦਾ ਵੀ ਤੁਸੀਂ ਬਾਈਬਲ ਨੂੰ ਮੰਨਦੇ ਹੋ? ਜੇ ਤੁਸੀਂ ਬਾਈਬਲ ਨੂੰ ਮੰਨਦੇ ਹੋ, ਪੁਰਾਤਨ ਇੱਕ ਬਾਈਬਲ ਆ, ਇੱਕ ਨਵੀਂ ਬਾਈਬਲ ਆ। ਉਹਦੇ ਵਿੱਚ ਪੁਰਾਤਨ ਬਾਈਬਲ ਦੇ ਵਿੱਚ ਜਿਹੜਾ ਸੈਰਸ ਆਫ the king ਰਾਜਾ ਹੋਇਆ ਇੱਕ ਕਈ ਹਜ਼ਾਰ ਸਾਲ ਪਹਿਲਾਂ, ਉਹਨੂੰ ਕੌੜਾ ਕੰਬੋਜੀਆਂ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਉਹਨੂੰ ਕੁਰੂ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਉਹਨੂੰ ਕੁਰਸ ਦੇ ਨਾਂ ਨਾਲ ਵੀ ਜਾਣਿਆ ਜਾਂਦਾ, ਜਿਹਦੀਆਂ ਕਹਾਣੀਆਂ ਬਾਈਬਲ ਦੇ ਵਿੱਚ ਮੌਜੂਦ ਨੇ। ਸਭ ਤੋਂ ਵੱਡਾ ਰਾਜਾ ਉਹ ਪੂਰੇ ਦੁਨੀਆ ਦੇ ਵਿੱਚ ਹੋਇਆ। ਤੇ ਇਹ ਜਿਹੜਾ ਪੰਜਾਬ ਆ, ਇਹਨੂੰ ਪਹਿਲਾਂ ਕੰਬੋਜਾ ਦੇਸ਼ ਵੀ ਕਹਿੰਦੇ ਸੀਗੇ, ਪੰਜਾਬ ਬਾਅਦ ਚ ਵੱਜਿਆ। ਉਸ ਟਾਈਮ ਬਹੁਤ ਸਾਰੇ ਉਹਨੇ ਅਫਗਾਨਿਸਤਾਨ ਦੇ ਵਿੱਚ ਵੀ, ਇਰਾਨ, ਸਾਰੇ ਉਹਨਾਂ ਦਾ ਵਰਲਡ ਦੇ ਵਿੱਚ ਰਾਜ ਸੀਗਾ। ਇੱਥੇ ਵੀ ਪੂਰੀ ਧਰਤੀ ਦੇ ਵਿੱਚ ਉਹਨਾਂ ਦਾ ਰਾਜ ਸੀ। ਉਹਨਾਂ ਨੇ ਕਈ ਸੌ ਵਰਸ ਰਾਜ ਕੀਤਾ। ਜਦੋਂ ਹੌਲੀ ਹੌਲੀ ਜਦੋਂ 12ਵੀਂ ਸਦੀ ਆਈ, ਇੱਥੇ ਮੁਗਲ ਆਉਣ ਲੱਗ ਗਏ ਮਹਿਮੂਦ ਗਜ਼ਨਵੀ ਦੇ ਸਮੇਂ। ਜਿਹੜਾ ਲਾਸਟ ਰਾਜਾ ਉਸ ਪਰਿਵਾਰ ਦਾ ਹੋਇਆ, ਉਹਦਾ ਨਾਮ ਸੀ ਜੈਪਾਲ ਸਿੰਘ। ਜੈਪਾਲ, ਜਿਵੇਂ ਆਪਾਂ ਕਹਿੰਦੇ ਹਾਂ ਦਾਸ, ਪਾਲ ਤਾਂ ਕਹਿੰਦੇ ਨੇ ਉਹ ਵੀ ਅਸੀਂ ਉਹ ਪਰਮੇਸ਼ਰ ਨੂੰ ਦੇ ਸੇਵਕ ਹਾਂ, ਨਿਮਾਣੇ ਆ, ਪਾਲ ਦਾ ਮਤਲਬ ਇਹ ਆ, ਤਾਂ ਉਹ ਜੈਪਾਲ ਕਹਿੰਦੇ ਸੀ ਨਾਲ ਲਾਉਂਦੇ। ਜੈਪਾਲਾ ਜਿਹੜਾ ਰਾਜਾ ਹੋਇਆ, ਉਹ ਮਹਿਮੂਦ ਗਜ਼ਨਵੀ ਸਮੇਂ ਲਾਸਟ ਰਾਜਾ ਹੋਇਆ। ਉਹ ਲਾਹੌਰ ਦੇ ਵਿੱਚ ਜਿਹੜੀ ਲਾਹੌਰੀ ਗੇਟ ਆ, ਉਹ ਉੱਥੇ ਉਹ ਜਿਹੜਾ ਉਹ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਉਹਨਾਂ ਦਾ ਰਾਜ ਜਿਹੜਾ ਭਾਗ ਸੀ ਉਹ ਖਤਮ ਹੋਇਆ। ਪਰਿਵਾਰ ਥੋੜ੍ਹੇ, ਜਦੋਂ ਮੁਗਲ ਰਾਜ ਚੱਲ ਪਿਆ, ਸ਼ਾਸਕ ਆਉਣ ਲੱਗੇ ਬਾਹਰੋਂ ਭਾਰਤ ਦੇ ਉੱਤੇ, ਫਿਰ ਉਸ ਟਾਈਮ ਜਿਹੜਾ ਉਹ ਪਰਿਵਾਰ ਕੁਛ ਬਚਦੇ ਚੁਣਦੇ, ਅੱਜ ਵੀ ਉਹਨਾਂ ਦਾ ਪਰਿਵਾਰ ਜਿਹੜਾ ਹੈਗਾ ਉਹ ਚੜ੍ਹਦੀ ਕਲਾ ਦੇ ਨਾਲ ਆ।
ਕਿ ਜਿਹੜੀਆਂ ਚੀਜ਼ਾਂ ਇਹਨਾਂ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿ ਸ਼ਕਤੀ ਮਾਰ ਕੇ ਇਸ ਤਰੀਕੇ ਦੇ ਨਾਲ ਕਿਸੇ ਨੂੰ ਜਵਾਇਆ ਜਾ ਸਕਦਾ, ਕਿਸੇ ਦੇ ਰੋਗ ਕੱਟੇ ਜਾ ਸਕਦੇ ਆ, ਕਿ ਉਹ ਜਿਹੜੇ ਉਹਨਾਂ ਦੇ ਪਰਿਵਾਰ ਨੇ ਉਸ ਚੀਜ਼ ਦੇ ਉੱਪਰ ਵਿਸ਼ਵਾਸ ਰੱਖਦੇ ਨੇ ਕਿ ਇਸ ਤਰ੍ਹਾਂ ਹੋ ਸਕਦਾ ਆ?
ਮੈਂ ਉਹੀ ਗੱਲ ਕਰਾਂ, ਤੁਹਾਨੂੰ ਦੱਸ ਰਿਹਾ ਵੀ ਉਹ ਲਾਸਟ ਤਰ੍ਹਾਂ ਜਿਹੜਾ ਅੱਜ ਵੀ ਉਹਨਾਂ ਦਾ ਪਰਿਵਾਰ ਆ, ਉਸ ਜਿਹੜਾ ਰਾਜਾ ਹੋਇਆ ਕੁਰਸ ਰਾਜਾ, ਜਿਹਦੀਆਂ ਕਹਾਣੀਆਂ ਬਾਈਬਲ ਦੇ ਵਿੱਚ ਨੇ, ਬਾਈਬਲ ਉਸ ਦੀ ਗਵਾਹੀ ਭਰਦਾ ਵੀ ਉਹ ਹੋਇਆ।
ਰਾਜਾ।
ਸਾਰੇ ਦੇਸ਼ ਉਸ ਨੂੰ ਮੰਨ ਰਹੇ ਨੇ। ਭਾਰਤ ਦੇ ਵਿੱਚ ਵੀ 1950 ਦੇ ਵਿੱਚ ਇੱਕ ਟਿਕਟ ਜਾਰੀ ਹੋਈ ਉਹਦੇ ਨਾਂ ਤੇ, ਇੱਥੇ ਵੀ ਹੋਈ ਆ। ਬਾਹਰਲੇ ਦੇਸ਼ਾਂ ਦੇ ਵਿੱਚ ਉਹਨਾਂ ਦੇ ਬੁੱਤ ਲੱਗੇ ਹੋਏ ਨੇ ਉਸ ਪਰਿਵਾਰ ਦੇ, ਉਸ ਰਾਜੇ ਦੇ, world of the king Cyrus. ਤੇ ਉਹਦੀਆਂ ਕਹਾਣੀਆਂ ਜਿਹੜਾ ਉਹ ਬਾਈਬਲ ਦੇ ਵਿੱਚ ਮੌਜੂਦ ਨੇ, ਉਹਦੀਆਂ ਸਾਖੀਆਂ ਕੁਰਾਨ ਦੇ ਵਿੱਚ ਮੌਜੂਦ ਨੇ, ਅੱਡੋ ਅੱਡੀ ਨਾਵਾਂ ਨਾਲ ਯਾਦ ਕੀਤਾ ਜਾਂਦਾ। ਜਿਹੜੇ ਉਹਨਾਂ ਦੇ ਪਰਿਵਾਰ ਅੱਜ ਵੀ ਮੌਜੂਦ ਨੇ, ਉਹ ਸਿੱਖ ਨੇ, ਉਹ ਅੰਮ੍ਰਿਤਧਾਰੀ ਨੇ। ਜਿਹੜਾ ਉਹਨਾਂ ਦਾ ਗੱਦੀ ਨਸ਼ੀਨ ਆ ਮੌਜੂਦਾ ਅਮਰੀਕਾ ਦੇ ਵਿੱਚ ਭਾਈ ਸਰਬਜੀਤ ਸਿੰਘ ਆ, ਸਾਡੀ ਉਹਨਾਂ ਨਾਲ ਬਹੁਤ ਪਿਆਰ ਆ ਉਹਨਾਂ ਨਾਲ।
ਅਸੀਂ ਉਹਨਾਂ ਦਾ ਪਰਿਵਾਰ ਆਪਣੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਲਾਹੌਰੀ ਦਰਵਾਜ਼ਾ, ਉਹਦੇ ਅੰਦਰ ਗਲੀ ਆ ਇੱਕ, ਉਹਦਾ ਉੱਤੇ ਲਿਖਿਆ ਕੌੜਾ ਕੰਬੋਜੀਆ, 400 ਸਾਲ ਪਹਿਲਾਂ ਦੀ ਆ, ਉਹਨੂੰ ਕਿਹੜਾ ਉਹ ਝੂਠ ਆ ਉਹ। ਤੇ ਉਸ ਪਰਿਵਾਰ ਦੀਆਂ ਕਹਾਣੀਆਂ ਬਾਈਬਲ ਦੇ ਵਿੱਚ ਨੇ, ਉਹ ਅੰਮ੍ਰਿਤਧਾਰੀ ਸਿੱਖ ਨੇ, ਉਹ ਗੁਰੂ ਨੂੰ ਮੰਨਣ ਵਾਲੇ ਨੇ। ਜਿਹੜੇ ਪਰਿਵਾਰ ਦੀਆਂ ਕਹਾਣੀਆਂ ਬਾਈਬਲ ਦੇ ਵਿੱਚ ਦਰਜ ਹੋਣ, ਉਹ ਆਪ ਤਾਂ ਈਸਾਈ ਬਣਿਆ ਕੋਈ ਨਹੀਂ। ਪਹਿਲਾਂ ਵੀ ਉਹ ਗੁਰੂ ਨੂੰ ਮੰਨਦਾ ਸੀ, ਸਾਇਰਸ ਸੀ ਜਿਹੜਾ ਰਾਜਾ, ਉਹ ਇੱਕ ਪਰਮੇਸ਼ਰ ਨੂੰ ਮੰਨਣ ਵਾਲਾ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ। ਅੱਜ ਵੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਰਹੇ ਨੇ ਪਰਿਵਾਰ, ਉਹ ਈਸਾਈ ਨਹੀਂ ਬਣਿਆ। ਤੇ ਫਿਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਕਿਵੇਂ ਜਿਹੜੇ ਗਰੀਬ ਸਿੱਖ ਨੇ ਉਹਨੂੰ ਕਿਵੇਂ ਈਸਾਈ ਬਣਾ ਰਹੇ ਹੋ? ਤੁਸੀਂ ਕਿਹੜੇ ਕਿੱਧਰੋਂ ਈਸਾਈ ਆ ਗਏ? ਜਿਹੜੇ ਅਸਲ ਈਸਾਈ ਨੇ ਸਾਡੇ ਉਹ ਭਰਾ ਨੇ, ਅਸੀਂ ਸਤਿਕਾਰ ਕਰਦੇ ਉਹਨਾਂ ਦਾ। ਉਹ ਆ ਕੇ ਕਹਿ ਕੇ ਨਹੀਂ ਗਏ ਤੁਹਾਡੇ ਸਾਹਮਣੇ? ਅਕਾਲ ਤਖਤ ਸਾਹਿਬ ਤੇ ਵੀ ਮੀਟਿੰਗ ਹੋਈ, ਅਨੰਦਪੁਰ ਸਾਹਿਬ ਵੀ ਆਏ ਨੇ, ਉਹ ਹੁਣ ਵੀ ਮਿਲ ਕੇ ਗਏ ਨੇ। ਵੀ ਜਿਹੜਾ ਪਖੰਡ ਕਰਦੇ ਨੇ, ਹੱਥ ਜਾਂ ਮਾਰਦੇ ਨੇ, ਐ ਰੋਗ ਠੀਕ ਕਰਦੇ ਨੇ, ਅਸੀਂ ਚੈਲੰਜ ਕਰਦੇ ਹਾਂ ਵੀ ਸਾਡੇ ਸਾਹਮਣੇ ਕਰ ਦਿਖਾਓ।
ਪਿਛਲੇ ਦਿਨਾਂ ਦੇ ਵਿੱਚ ਜਥੇਦਾਰ ਸਾਹਿਬ ਦੇ ਨਾਲ ਜਿਹੜੇ ਈਸਾਈ ਧਰਮ ਦੇ ਅਧਿਕਾਰਤ ਸ਼ਖਸੀਅਤਾਂ ਨੇ ਮੀਟਿੰਗ ਹੁੰਦੀ ਹੈ ਤਾਂ ਉਹਨਾਂ ਇਹਨਾਂ ਚੀਜ਼ਾਂ ਦੇ ਵੱਲੋਂ ਦਰਕਨਾਰ ਕੀਤਾ ਹੈ। ਫਿਰ ਇਹ ਜਿਹੜੇ ਇਸ ਤਰੀਕੇ ਦਾ ਆਡੰਬਰ ਕਰਨ ਵਾਲੇ ਜਿਹੜੇ ਪਾਸਟਰ ਨੇ, ਉਹਨਾਂ ਦੀ ਮਨਸ਼ਾ ਕੀ ਹੈ ਤੇ ਉਹ ਹੈ ਕੌਣ ਨੇ, ਉਹਨਾਂ ਦੀ ਪੁਸ਼ਟੀ ਹੋਈ ਹੈ ਅਜੇ ਤੱਕ?
ਉਹ ਦੇਖੋ, ਮੈਂ ਉਹੀ ਗੱਲ ਕਰਦਾ ਵੀ ਇਹ ਪਖੰਡਵਾਦ ਆ ਸਾਰਾ। ਨਾ ਤਾਂ ਇਹ ਈਸਾਈ ਧਰਮ ਨੂੰ ਮੰਨਦੇ ਨੇ। ਜੇ ਇਹ ਮੰਨਦੇ ਨੇ ਈਸਾਈ ਨੂੰ, ਜੇ ਬਾਈਬਲ ਨੂੰ ਮੰਨਦੇ ਨੇ, ਫਿਰ ਸਾਡੇ ਨਾਲ ਟੇਬਲ ਟਾਕ ਤੇ ਬੈਠਣ, ਅਸੀਂ ਤਿਆਰ ਆ। ਜਿਹੜਾ ਪਰਿਵਾਰ ਦੀਆਂ ਕਹਾਣੀਆਂ ਉਹਦੇ ਵਿੱਚ ਬਾਈਬਲ ਦੇ ਵਿੱਚ ਮੌਜੂਦ ਨੇ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨ ਰਿਹਾ, ਉਹਨਾਂ ਦੇ ਪਰਿਵਾਰ ਦੇ ਅੰਮ੍ਰਿਤਧਾਰੀ ਸਿੰਘ ਨੇ, ਉਹ ਈਸਾਈ ਨਹੀਂ ਬਣੇ। ਇਹ ਕਿਵੇਂ ਈਸਾਈ ਆ ਗਏ? ਇਹ ਕਿੱਧਰ ਦੇ ਈਸਾਈ ਆ ਗਏ? ਦੱਸੋ ਤਾਂ ਸਹੀ ਮੈਨੂੰ। ਜੇ ਮੇਰੀ ਇਸ ਗੱਲ ਨੂੰ ਝੂਠ ਸਾਬਤ ਕਰ ਦੇਣ, ਸਾਰੇ ਸਣੇ ਨਰੂਲਾ, ਸਾਰਿਆਂ ਨੂੰ ਚੁਣੌਤੀ ਆ, ਪੂਰੇ ਭਾਰਤ ਦੇ ਜਿਹੜੇ ਈਸਾਈ ਨੇ ਉਹਨਾਂ ਨੂੰ ਕਹਿਣਾ ਮੈਂ, ਜੇ ਤੁਸੀਂ ਮੇਰੀ ਇਸ ਗੱਲ ਦਾ ਝੂਠ ਮੈਨੂੰ ਸਾਬਤ ਕਰ ਦੋ, 11,000 ਅਮਰੀਕੀ ਡਾਲਰ ਅਸੀਂ ਦੇਣ ਨੂੰ ਤਿਆਰ ਹਾਂ। ਜਿੱਤਣਾ ਲੈਣਾ ਇਨਾਮ ਕਰਨ ਝੂਠਾ ਉਸ ਪਰਿਵਾਰ ਨੂੰ, ਅਸੀਂ ਉਹਨਾਂ ਦੇ ਤੁਹਾਡੇ ਸਾਹਮਣੇ ਕਰਾਂਗੇ ਉਹਨਾਂ ਨੂੰ ਸਾਰਿਆਂ ਨੂੰ। ਅਸੀਂ ਉਹਨਾਂ ਦੇ ਘਰ ਜਾਂਦੇ ਹਾਂ, ਅਸੀਂ ਉੱਥੇ ਰਹਿੰਦੇ ਹਾਂ ਜਾ ਕੇ, ਸਾਡੇ ਨਾਲ ਪਿਆਰ ਆ ਉਹਨਾਂ ਦਾ, ਉਹਨਾਂ ਦੀ ਵੰਸ਼ਜ ਮੌਜੂਦ ਅੱਜ। ਜਦੋਂ ਉਹ ਪਰਿਵਾਰ ਸਿੱਖ ਨੇ, ਉਹ ਈਸਾਈ ਨਹੀਂ ਬਣੇ, ਫਿਰ ਦੂਜੇ ਲੋਕਾਂ ਨੂੰ ਕੀ ਅਧਿਕਾਰ ਹੈ ਪਖੰਡੀਆਂ ਨੂੰ ਵੀ ਅਸੀਂ ਈਸਾਈ ਧਰਮ ਦਾ ਪ੍ਰਚਾਰ ਕਰਦੇ ਹਾਂ, ਅਸੀਂ ਆਓ ਸਾਡਾ ਈਸਾਈ ਬਣੋ।
ਕੀ ਇਹਨਾਂ ਲੋਕਾਂ ਵੱਲੋਂ ਦੁਕਾਨਾਂ ਚਲਾਈਆਂ ਜਾ ਰਹੀਆਂ?
ਇਹ ਕੌਣ ਹੁੰਦੇ ਆ? ਇਹ ਦੁਕਾਨ, ਇਹ ਝੂਠ ਦੀਆਂ ਦੁਕਾਨਾਂ ਸਾਰੀਆਂ ਨੇ। ਫਿਰ ਮੈਂ ਹੋਰ ਕਹਿਣਾ ਵੀ ਤੁਸੀਂ ਖੜਾ ਕਰ ਦਿੰਦੇ ਹੋ, ਤੁਸੀਂ ਵੀਲ ਚੇਅਰ ਤੇ ਲਿਆ ਕੇ, ਜਿਹੜਾ ਵੱਡਾ ਪੌਪ ਆ ਈਸਾਈ ਧਰਮ ਦਾ, ਜਿਸ ਤਰ੍ਹਾਂ ਸਾਡਾ ਜਥੇਦਾਰ ਹੁੰਦਾ ਉਹਨੂੰ ਪੌਪ ਕਹਿੰਦੇ ਨੇ, ਤੁਹਾਡੇ ਸਾਹਮਣੇ ਆ, ਤੁਸੀਂ ਉਹਨੂੰ ਖੜਾ ਕਰ ਦਿਓ ਵੀਲ ਚੇਅਰ ਤੋਂ, ਫਿਰ ਤਾਂ ਤੁਹਾਨੂੰ ਮੰਨੀਏ। ਐਵੇਂ ਕਿਉਂ ਲੋਕਾਂ ਨੂੰ ਗੁੰਮਰਾਹ ਕਰਿਆ ਜਾ ਰਿਹਾ? ਭਾਰਤ ਦੀ ਜਿਹੜੇ ਕਾਨੂੰਨ ਆ ਉਹਦੇ ਮੁਤਾਬਕ ਕਿਸੇ ਨੂੰ ਧੱਕੇ ਨਾਲ ਈਸਾਈ ਧਰਮ ਤਬਦੀਲ ਕਰਾਉਣਾ ਇਹ ਵੱਡਾ ਗੁਨਾਹ ਗਾ। ਇਹ ਰੋਕ ਬੰਦ ਕਰ ਦਿਓ, ਜਾਂ ਤਾਂ ਸਾਡੀਆਂ ਗੱਲਾਂ ਦੀ ਜਵਾਬ ਦਿਓ, ਸਾਨੂੰ ਝੂਠੇ ਸਾਬਤ ਕਰ ਦਿਓ, 11,000 ਅਮਰੀਕੀ ਡਾਲਰ ਲੈ ਲਓ, ਜਾਂ ਫਿਰ ਆਪਣੀਆਂ ਦੁਕਾਨਾਂ ਜਿਹੜੀਆਂ ਝੂਠ ਦੀਆਂ ਨੇ ਉਹ ਬੰਦ ਕਰਕੇ ਘਰੇ ਬਹਿ ਜਾਓ। ਅਸੀਂ ਪਖੰਡਵਾਦ ਨਹੀਂ ਚੱਲਣ ਦੇਣਾ ਇੱਥੇ, ਅਸੀਂ ਲੜਨਾ ਨਹੀਂ, ਅਸੀਂ ਕੋਈ ਡਾਂਗ ਨਹੀਂ ਮਾਰਨੀ ਤੁਹਾਡੇ।
ਅਸੀਂ ਤੁਹਾਨੂੰ ਕੋਈ ਗਾਲ ਨਹੀਂ ਕੱਢਣੀ। ਸਾਡੇ ਟੇਬਲ ਟਾਕ ਉੱਤੇ ਬੈਠੋ, ਅਸੀਂ ਤਿਆਰ ਆ ਅਸੀਂ। ਆਓ ਕਬੂਲੋ ਚੈਲੰਜ, ਸਾਡਾ ਚੈਲੰਜ ਆ ਤੁਹਾਨੂੰ। ਬੈਠੋ, ਕਿੱਥੇ ਬਹਿੰਦੇ ਹੋ ਟੇਬਲ ਟਾਕ ਤੇ, ਸਾਨੂੰ ਝੂਠਾ ਸਾਬਤ ਕਰੋ, ਲਓ ਇਨਾਮ, ਅਸੀਂ ਤੁਹਾਡੇ ਨਾਲ ਤੁਹਾਡੀਆਂ ਗੱਲਾਂ ਮੰਨਾਂਗੇ।
ਬਾਬਾ ਜੀ, ਜੇ ਅੱਜ ਦੇ ਸਮੇਂ ਨੂੰ ਮੰਨਿਆ ਜਾਵੇ ਤੇ ਵਿਕਸਿਤ 20ਵੀਂ ਸਦੀ ਨੂੰ ਮੰਨਿਆ ਜਾਂਦਾ ਕਿ 20ਵੀਂ ਸਦੀ ਚੱਲ ਰਹੀ ਹੈ, ਤਾਂ ਲੋਕ ਬਹੁਤ ਅਵੇਅਰ ਆ ਉਹਨਾਂ ਦੇ ਵਿੱਚ, ਤੇ ਫਿਰ ਲੋਕ ਇਹਨਾਂ ਦੇ ਜਿਹੜੇ ਆਡੰਬਰ ਦਾ ਜਾਂ ਪਖੰਡਵਾਦ ਦੇ ਜੁੰਗਲ ਦੇ ਵਿੱਚ ਫਸ ਕਿਵੇਂ ਜਾਂਦੇ ਆ?
ਜੇ ਦੇਖੋ, ਗੁਰੂ ਸਾਹਿਬ ਨੇ ਜਿਹੜੇ ਪਖੰਡਵਾਦ ਦਾ ਪਹਿਲਾਂ ਤੋਂ ਵਿਰੋਧ ਕੀਤਾ, ਗੁਰੂ ਨਾਨਕ ਪਾਤਸ਼ਾਹ ਮਹਾਰਾਜ। ਦੇਖੋ, ਪਖੰਡ ਚਾਹੇ ਕਿਸੇ ਤੋਂ, ਸਾਡੇ 'ਚ ਵੀ ਬਹੁਤ ਪਖੰਡ ਤਾਂ ਹੈਗਾ, ਸਿੱਖ ਧਰਮ ਦੇ ਵਿੱਚ ਵੀ ਬਹੁਤ ਪਖੰਡੀ ਨੇ ਜਿਹੜੇ ਹੈਗੇ ਨੇ ਨਾ, ਪਖੰਡਵਾਦ ਕਰਦੇ ਨੇ, ਫੜੇ ਵੀ ਬਾਣੇ ਪਾ ਕੇ ਪਖੰਡ ਕਰਦੇ ਨੇ।
ਹੂੰ
ਕਿਹੜੇ ਸਾਰੇ ਧਰਮਾਂ ਦੇ ਵਿੱਚ ਤੁਸੀਂ ਸਨਾਤਨ ਧਰਮ ਦੇ ਵਿੱਚ ਵੇਖ, ਵੱਡੇ ਵੱਡੇ ਲੋਕਾਂ ਨੂੰ ਕਹਿੰਦੇ ਗਊਆਂ ਨਹੀਂ ਮਾਰਨੀਆਂ, ਆਪ ਗਊਆਂ ਵੱਢਦੇ ਨੇ।
ਹੂੰ ਹੂੰ
ਇਹ ਪਖੰਡੀ ਆ, ਹੋਰ ਕੀ ਆ? ਤੇ ਵੱਡੇ ਵੱਡੇ ਕੰਮ ਕਰਦੇ ਨੇ। ਹੁਣ ਇਸ ਕਰਕੇ ਪਖੰਡਵਾਦ ਦਾ ਪਹਿਲਾਂ ਤੋਂ ਹੀ ਵਿਰੋਧ ਰਿਹਾ ਤੇ ਅਸੀਂ ਇਹ ਕਹਿੰਦੇ ਆ ਵੀ ਤੁਸੀਂ ਇਹ ਜਿਹੜਾ ਪਖੰਡਵਾਦ ਇਹ ਨਾ ਫੈਲਾਓ, ਸਾਡੀਆਂ ਗੱਲਾਂ ਦਾ ਜਵਾਬ ਦਿਓ।
ਹੂੰ
ਜੇ ਤੁਸੀਂ ਸਾਡੀਆਂ ਗੱਲਾਂ ਦਾ ਇਹਨਾਂ ਨੂੰ ਝੂਠੀਆਂ ਸਾਬਤ ਕਰ ਦੋ, ਨਾਲੇ ਤਾਂ ਤੁਹਾਨੂੰ 11,000 ਅਮਰੀਕੀ ਡਾਲਰ ਮਿਲਣਗੇ ਤੇ ਨਾਲੇ ਅਸੀਂ ਤੁਹਾਡੇ ਨਾਲ ਬੈਠਾਂਗੇ, ਅਸੀਂ ਕਹਾਂਗੇ ਵੀ ਇਹ ਠੀਕ ਨੇ, ਅਸੀਂ ਵੀ ਤੁਹਾਡੀ ਹਾਮੀ ਭਰਾਂਗੇ।
ਹੂੰ ਹੂੰ
ਜੇ ਫਿਰ ਇਹ ਸਾਰਾ ਝੂਠ ਆ, ਫਿਰ ਘਰੇ ਬੈਠੋ, ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ?
ਹੂੰ
ਮੈਂ ਸਰਕਾਰਾਂ, ਸਾਰੀਆਂ ਪੰਥਕ ਜਥੇਬੰਦੀਆਂ ਨੂੰ, ਸਾਰੇ ਰਾਗੀ ਢਾਡੀ ਸਿੰਘਾਂ ਨੂੰ, ਸਾਰੇ ਕਥਾਵਾਚਕਾਂ ਨੂੰ ਮੈਂ ਬੇਨਤੀ ਕਰਦਾ, ਤੁਸੀਂ ਇਹ ਜਿਹੜਾ ਪਰਿਵਾਰ ਆ, ਅਸੀਂ ਤੁਹਾਨੂੰ ਡਾਕੂਮੈਂਟ ਪੇਸ਼ ਕਰਾਂਗੇ, ਅਸੀਂ ਧਰਾਂਗੇ ਸਾਰਾ ਕੁਝ ਸਾਹਮਣੇ ਵੀ ਜਿਹੜਾ ਪਰਿਵਾਰ ਬਾਈਬਲ ਦੇ ਵਿੱਚ ਜਿਹਦੀਆਂ ਕਹਾਣੀਆਂ ਬੋਲਦੀਆਂ ਨੇ, ਜਿਹੜਾ ਬਾਈਬਲ ਜਿਹਦੀ ਗਵਾਹੀ ਭਰ ਰਿਹਾ, ਉਹ ਸਿੱਖ ਨੇ, ਉਹ ਅੰਮ੍ਰਿਤਧਾਰੀ ਨੇ, ਫਿਰ ਇਹ ਦੂਜੇ ਲੋਕਾਂ ਨੂੰ ਕਿਵੇਂ ਈਸਾਈ ਬਣਾ ਰਹੇ ਨੇ?
ਹੂੰ
ਇਹ ਕਿੱਧਰ ਦੇ ਈਸਾਈ ਹੋ ਗਏ?
ਬਿਲਕੁਲ ਬਿਲਕੁਲ।
ਜਿਹੜਾ ਈਸਾਈ ਭਾਈਚਾਰਾ ਅਸਲ ਆ ਜਿਹੜਾ, ਉਹ ਸਾਡੇ ਨਾਲ ਆ। ਅਕਾਲ ਤਖਤ ਸਾਹਿਬ ਤੇ ਵੀ ਆ ਕੇ ਗਿਆ, ਉਹਨਾਂ ਨੇ ਪਖੰਡਵਾਦ ਦਾ ਉਹਨਾਂ ਨੇ ਵਿਰੋਧ ਕੀਤਾ ਵੀ ਸਾਡੇ ਧਰਮ ਦੇ ਵਿੱਚ ਇਹ ਕੋਈ ਇਹੋ ਜਿਹਾ ਜਿਹੜਾ ਹੈਗਾ ਕੰਮ ਨਹੀਂ ਹੈ, ਅਸੀਂ ਪਖੰਡਵਾਦ ਨਹੀਂ ਕਰਦੇ।
ਹੂੰ
ਫਿਰ ਇਹ ਜਿਹੜੇ ਨਰੂਲੇ ਵਰਗੇ ਨੇ ਜਾਂ ਹੋਰ ਇੱਥੇ ਦੁੱਕੀ ਤਿੱਕੀ ਆ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਕਿਹੜੇ ਫੇਸ ਤੇ ਕਰ ਰਹੇ ਨੇ?
ਹੂੰ
ਨਰੂਲੇ ਨੂੰ ਸਿੱਧੇ ਹੀ ਚੈਲੰਜ ਆ ਕੇ ਬੈਠੇ ਟੇਬਲ ਤੇ, ਜੇ ਉਹ ਸਾਨੂੰ ਝੂਠਾ ਸਾਬਤ ਕਰਦਾ ਸੀ ਉਹ ਉਹਨਾਂ ਦੇ ਨਾਲ ਰਲਾਂਗੇ, ਨਹੀਂ ਆਪਦਾ ਘਰੇ ਬਹਿ ਜਾਣ ਦੁਕਾਨਾਂ ਬੰਦ ਕਰਕੇ ਟੇਬਲ ਟਾਕ ਕਰਨਾ। ਅਸੀਂ ਕੋਈ ਲੜਾਈ ਨਹੀਂ ਕਰਨੀ, ਅਸੀਂ ਕੋਈ ਨਹੀਂ, ਸਾਰਿਆਂ ਨੂੰ ਇਹ ਪੂਰੇ ਜਿਹੜਾ ਹੈਗਾ ਭਾਰਤ ਦੇ ਵਿੱਚ ਕੀ ਪੂਰੇ ਜਿਹੜੇ ਪਖੰਡਵਾਦ ਕਰਦੇ ਸਾਰਿਆਂ ਨੂੰ ਇਹ ਸਾਡਾ ਚੈਲੰਜ ਆ। ਉਹ ਪਰਿਵਾਰ ਸਿੱਖ ਨੇ, ਉਹ ਪਰਿਵਾਰ ਅੰਮ੍ਰਿਤਧਾਰੀ ਨੇ। ਤੁਸੀਂ ਇਹ ਗੱਲਾਂ ਦਾ ਸਾਨੂੰ ਜਵਾਬ ਦਿਓ ਵੀ ਇਹ ਬਾਬਾ ਝੂਠ ਬੋਲਦਾ, ਇਹ ਨਹੀਂ ਹੈਗੀਆਂ ਬਾਈਬਲ ਦੇ ਵਿੱਚ ਕਹਾਣੀਆਂ। ਫਿਰ ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ, ਬੰਦ ਕਰੋ।
ਬਿਲਕੁਲ ਬਿਲਕੁਲ। ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਜਾਂ ਆਮ ਕਰਕੇ ਦੇਖਿਆ ਹੋਵੇਗਾ ਕਿ ਕੁਝ ਪਾਸਟਰਾਂ ਦੇ ਵੱਲੋਂ ਕੁਝ ਲੋਕਾਂ ਨੂੰ ਠੀਕ ਕਰਨ ਦੀਆਂ, ਵੀਲ ਚੇਅਰ ਤੋਂ ਉਠਾ ਕੇ ਤੰਦਰੁਸਤ ਕਰਨ ਦੀਆਂ ਕੁਝ ਕਹਾਣੀਆਂ ਘੜੀਆਂ ਗਈਆਂ ਨੇ, ਤੇ ਲੋਕਾਂ ਦੇ ਵੱਲੋਂ ਵੱਡੇ ਸਵਾਲ ਇਹ ਵੀ ਉਠਾਏ ਜਾਂਦੇ ਸਨ ਕਿ ਆਖਰ ਦੇ ਵਿੱਚ ਇਹ ਹੈ ਕੀ ਹੈ, ਕੀ ਇਹ ਸੱਚਮੁੱਚ ਹੈ? ਪਰ ਇਹਨਾਂ ਦਾ ਖੁਲਾਸਾ ਬਾਬਾ ਰਾਜਾ ਰਾਜ ਸਿੰਘ ਨੇ ਕੀਤਾ ਤੇ ਨਾਲ ਹੀ ਉਹਨਾਂ ਨੇ ਚੈਲੰਜ ਕੀਤਾ ਹੈ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਪਾਸਟਰ ਦੇ ਰੂਪ ਦੇ ਵਿੱਚ ਦਾਅਵਾ ਕਰਦੇ ਨੇ ਕਿ ਅਸੀਂ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਠੀਕ ਕਰਕੇ ਆਪਣੇ ਪਿੱਛੇ ਮਨੌਤ ਦੇ ਵਿੱਚ ਲੈ ਜਾਣ ਨੂੰ ਲੈ ਕੇ ਵੱਡੇ ਕਿਤੇ ਨਾ ਕਿਤੇ ਦਾਅਵੇ ਵੀ ਕਰਦੇ ਨੇ। ਇਸੇ ਚੀਜ਼ ਦੇ ਉੱਪਰ ਬਾਬਾ ਰਾਜਾ ਰਾਜ ਸਿੰਘ ਦਾ ਵੱਡਾ ਚੈਲੰਜ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਚੀਜ਼ ਦੇ ਉੱਪਰ ਤਮਾਮ ਸਾਰੀ ਨਜ਼ਰਸਾਨੀ ਬਣੀ ਰਹੇਗੀ। ਅੱਗੇ ਦੀ ਗੱਲਬਾਤ ਵੀ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।